ਕਿਸੇ ਬੂਟੇ 'ਚ ਪਾਉਣ ਦਾ ਫਿਕਰ ਨਹੀਂ ਜਵਾਕਾਂ ਜਿਆਂ ਨੂੰ, ਸਾਰੇ ਮਚਾ ਤੇ।
ਕੀ ਕਰਦਾ ਪਾਪਾ?
ਉਹ ਪਾਣੀ ਪਾਉਣਾ ਸ਼ੇਰਾ, ਪਾਣੀ।
ਤੇ ਫਿਰ ਮੋਟਰ ਨਹੀਂ ਛੱਡੀ ਦੀ ਹੈਗੀ?
ਉਹ ਸ਼ੇਰਾ, ਬਿੱਲ ਆਊਗਾ, ਪਾਣੀ ਡੂੰਘੇ ਵਗ ਜਾਣਗੇ।
ਤੇ ਮੋਟਰ ਲਵਾਈ ਕਾਹਦੇ ਵਾਸਤੇ ਆ? ਪਾਣੀ ਪਾਉਣ ਵਾਸਤੇ ਆ।
ਉਹ ਕਦੇ ਐਮਰਜੈਂਸੀ ਛੱਡਣੀ ਹੁੰਦੀ ਆ ਉਹ, ਸਾਰੀ ਉਮਰ ਲੰਘ ਗਈ ਮੇਰੀ ਨਲਕਾ ਨੱਪਦੇ ਦੀ। ਦੇਖ ਲੈ ਲੈ ਜਵਾਕ ਜੀ, ਇਹਨਾਂ ਨੂੰ ਜਮਾ ਅਕਲ ਨਹੀਂ ਆਉਂਦੀ।
ਕਿਵੇਂ ਦਣੀ ਲੱਗੀ ਪਈ ਅੱਜ ਬਹੁਤ।
ਆ ਗਏ ਤੁਸੀਂ?
ਹਾਂ।
ਆ ਵੱਢ ਵੁੱਢ ਦੋ, ਪੱਤੇ ਡਿੱਗੀ ਜਾਂਦੇ ਹੈਗੇ ਸਾਰਾ ਦਿਨ।
ਛਾਂ ਹੁੰਦੀ ਯਾਰ, ਕਾਹਨੂੰ ਵੱਢਣੀ ਐ?
ਕਾਹਦੀ ਛਾਂ ਹੁੰਦੀ ਹੈਗੀ, ਅੰਦਰ ਨਹੀਂ ਬੈਠੀਦਾ ਹੈਗਾ।
ਬਾਪੂ ਦਾ ਵਿਚਾਰਾ ਰੋਜ਼ ਪਾਣੀ ਪਾਉਂਦਾ, ਡੱਬਿਆਂ ਨਾਲ ਪਾਲਦਾ, ਉਹ ਤਾਂ ਤੂੰ ਵੱਢਣ ਨੂੰ ਕਹਿਤੀ ਲੈ।
ਉਹ ਤਾਂ ਵੀ ਆਹ ਕਰਦਾ ਹੈਗਾ, ਦੱਸ ਇਹ ਹੁਣ ਪੱਤੇ ਡਿੱਗਦੇ ਹੈਗੇ ਸਾਰਾ ਦਿਨ, ਚੱਕੀ ਰੱਖੋ ਬੰਕਰ।
ਉਹ ਬੁੜਾ ਹੈ ਵਿਚਾਰੇ ਨੂੰ ਦਰਖਤਾਂ ਨਾਲ ਮੋਹ ਪਿਆਰ ਹੈ ਤੇ ਇੰਨਾ ਨਹੀਂ ਉਹ ਕਰਦੇ ਹੁੰਦੇ, ਕਿੱਡੀ ਗੱਲ ਆ।
ਮੈਨੂੰ ਨਹੀਂ ਪਤਾ ਹੈਗਾ, ਇਹ ਵਢਾ ਦੇ ਬਸ, ਵਿਹੜੇ 'ਚ ਟਾਹਲੀ ਵਢਾ ਦੋ ਬਸ।
ਸਿਆਪਾ ਤੁਹਾਡਾ।
ਉਹ ਕੀ ਰੌਲਾ ਜਿਹਾ ਪਾਈ ਜਾਂਦੇ ਜਵਾਕੋ ਓਏ?
ਰੌਲਾ ਕੀ ਪਾਉਣਾ ਹੈ? ਆ ਪੱਤਿਆਂ ਦਾ ਰੌਲਾ ਹੈ।
ਤੇ ਫੇਰ ਕੀ ਹੋ ਗਿਆ ਹੁਣ ਪੱਤੇ?
ਮਾੜਾ ਝਾੜੂ ਮਾਰਨਾ ਪੈ ਗਿਆ ਤੇ ਵਢਾ ਦੇ ਉਹਨੂੰ ਸ਼ਾਮ ਨੂੰ।
ਕਿਉਂ ਭਾਈ, ਨਾ ਇਹ ਕੰਮ ਨਹੀਂ ਕਰਨਾ, ਮਸਾਂ ਤਾਂ ਲਾਏ ਨੇ ਸਹੁਰਗੇ, ਤੂੰ ਵਢਾ ਦੇ।
ਮੈਂ ਇਹਦਾ ਰੋਜ਼ ਡੱਬਿਆਂ ਨਾਲ ਪਾਣੀ ਪਾਉਂਦਾ ਤੇ ਤੂੰ ਵਢਾ ਦੇ ਮੈਂ ਕਿਹਾ।
ਹੋਰ ਕੀ ਆ, ਮੈਂ ਤਾਂ ਡੱਬਾ ਡੱਬਾ ਪਾ ਪਾ ਕੇ ਮਸਾਂ ਏਡੇ ਏਡੇ ਕਰਿਆ। ਤੁਹਾਨੂੰ ਬੌਕਰ ਮਾਰਨੀ ਸਹੁਰਗੇ ਔਖੀ ਹੋਈ ਪਈ ਆ, ਸਾਡੇ ਵੇਲੇ ਕਿਹੜੇ ਟਾਈਮ ਸੀ, ਤੁਸੀਂ ਉਹ ਦੇਖੇ ਨਹੀਂ।
ਬੌਕਰ ਮਾਰਦੀ ਮਾਰਦੀ ਨਾਲੇ ਉਸੇ ਛਾਵੇਂ ਖੜੂਗੀ।
ਤੇ ਫੇਰ ਜਾਂ ਤਾਂ ਧੁੱਪੇ ਡਾਹ ਲਿਓ ਮੰਜਾ।
ਉਸੇ ਨੂੰ ਵਢਾਊਗੀ ਦੇਖ। ਚੱਲ ਇਹ ਤਾਂ ਮਾਰੀ ਜਾਣੇ ਭਕਾਈ, ਕੰਮ ਕਰਾ ਉਹਦਾ।
ਜਵਾਕ ਜੇ ਦੇਖ ਲੈ।
ਹੋਰ ਥਰੇ ਬਹਿਣਾ ਹੋ ਜਾਵਾਂ।
ਉਹ ਕਿਵੇਂ ਆ ਬੇਬੇ?
ਠੀਕ ਹੈ ਪੁੱਤ।
ਆ ਜਵਾਕਾਂ ਦਾ ਖਿਆਲ ਰੱਖਿਆ ਕਰ ਤੂੰ, ਇਹ ਸੰਭਰਦੇ ਸੰਭਰਦੇ ਨਾ ਇੱਥੇ ਪਤਾ ਨਹੀਂ ਕੀ ਕਿਚ ਕਿਚ ਕਰੀ ਜਾਂਦੇ ਸੀ। ਮੈਂ ਛੋਰ ਜਿਹੇ ਨੂੰ ਪੁੱਛਿਆ, ਮੈਂ ਕਿਹਾ ਕੀ ਗੱਲ ਐ, ਅੱਗੇ ਪੱਤੇ ਖਿੰਡਦੇ ਐ।
ਪੁੱਤ ਕੀ ਕਰੀਏ, ਪਹਿਲਾਂ ਤਾਂ ਵਿਹੜਾ ਕੱਚਾ ਸੀਗਾ ਤੇ ਇੱਟਾਂ ਲਵਾਤੀਆਂ, ਹੁਣ ਵੀ ਬਸ ਬੁੜੀ ਬੈਠੀ ਹੁੰਦੀ ਹੈਗੀ, ਮੰਜੇ ਦਾ ਕੋਈ ਖਿਆਈ ਹੋਊਗੀ।
ਦੇਖ ਲੈ ਹੁਣ ਚਾਰ ਚੁਫੇਰੇ ਤਪ ਹੋ ਗਈ।
ਤਪ ਹੋ ਗਈ।
ਅੜੀ ਨਹੀਂ ਇਹਨਾਂ ਨੇ ਛੱਡੀ ਜਵਾਕਾਂ ਜਿਆਂ ਨੇ, ਰੁਪਈਆ ਲਾਤਾ ਨਾਲੇ ਤਾਂ 50,000।
50,000 ਰੁਪਈਆ ਲੱਗ ਗਿਆ।
ਤੇ ਨਾਲੇ ਹੁਣ ਚਾਰ ਚੁਫੇਰੋਂ ਅੱਗ ਪੈਂਦੀ ਆ, ਉਹ ਵੀ ਟਾਈਮ ਸੀ।
ਤੁਸੀਂ ਗੋਹੇ ਨਾਲ ਗੋਹਾ ਹੋਈ ਰਹਿੰਦੀਆਂ, ਮਿੱਟੀ ਰਲਾ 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 ਕੇ ਲਾਉਂਦੀਆਂ ਸੀ।
ਸਾਰਾ ਦਿਨ ਹੀ ਕਰੀ ਜਾਂਦੇ, ਵਧੀਆ ਛਿੜਕ ਕੇ ਵਿਹੜੇ 'ਚ ਮੰਜਾ ਡਾਹ ਕੇ ਬਹਿ ਜਾਂਦੇ ਸੀ।
ਤੇ ਹੋਰ।
ਆਪਾਂ ਨੀ ਪੱਟਣ ਦਿੰਦੇ, ਮਾਰੀ ਜਾਂਦੇ ਭਕਾਈ, ਮੈਂ ਬੈਠੀ ਹੈਗੀ। ਆਖੇ ਨਾ ਲੱਗੀ ਜਵਾਕਾਂ ਦੇ।
ਹੁਣ ਥੱਲੇ ਇਹਦੇ ਵਧੀਆ ਬੈਠੇ ਆ, ਠੰਡੀ ਹਵਾ ਆਉਂਦੀ ਐ।
ਸੋਹਣੀ ਹਵਾ ਲੱਗਦੀ ਹੈ ਵਧੀਆ।
ਤਾਂ ਜਵਾਕ ਜੇ ਤਾਂ ਬਾਹਲੇ ਹੋਰ ਹਿਸਾਬ ਦੇ ਹੋ ਗਏ।
ਨਹੀਂ ਬਿੜਕਾ ਹੈ, ਬਾਹਰ ਕੇ ਬੈਠੇ ਐ।
ਉਹ ਬੂਟਿਆਂ 'ਚ ਪਾਣੀ ਦੇਖਿਆ, ਇੰਨਾ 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 ਪਾ ਪਾ ਕੇ, ਪਾ ਪਾ ਕੇ ਏਡੇ ਏਡੇ ਕਰੇ ਨੇ।
ਕੀ ਸੋਹਣੇ ਹੋ ਗਏ ਹੁਣ, ਦੇਖ ਗੜਬੀ ਗੜਬੀ ਨਾ ਕਿੱਡੇ
ਤੇ ਹੋਰ ਕੁਛ ਤਾਂ ਤਪ ਘਟੀ, ਇਹਨਾਂ ਨੇ ਤਾਂ ਨਹੀਂ ਹਿੰਡ ਛੱਡੀ।
ਇਹ ਨੀ ਹਿੰਡ ਛੱਡਦੀ। ਤੂੰ ਕਰ ਸਾਂਭ ਲੈ ਭਈ, ਜਿੰਨਾ ਚਿਰ ਤੱਕ ਸਾਂਭਦੀ ਐ।
ਮਾੜਾ ਮੋਟਾ ਕਿਹਾ ਕਰ, ਤੂੰ ਵੀ ਇੱਥੇ ਬੈਠੀ ਐ, ਸਿਆਣੀ ਸੋਥੀ ਐ।
ਕਹਾਂਗੇ ਬਹੂ ਨੂੰ।
ਹੋਰ।
ਵੀ ਭਾਈ ਬੋਲਦੇ ਨੀ ਹੁੰਦੇ, ਅਸੀਂ ਨੀ ਬੋਲੀਆਂ ਕਿਸੇ ਦੀ ਮੂਹਰੇ।
ਉਹ ਵੀ ਟਾਈਮ ਸੀ।
ਉਹ ਵੀ ਟਾਈਮ ਸੀ। ਆ ਹੁਣ ਆਗਾ ਤਾਂ ਨਾ 10 ਦਿਨ ਨਹੀਂ ਹੁੰਦੇ ਆਈਆਂ ਨੂੰ, ਉਹਦੀ ਮੂਹਰੇ ਬੋਲਣ ਲੱਗ ਜਾਂਦੀਆਂ ਨੇ।
ਆ ਹਜੇ ਤੱਕ ਤਾਂ ਇੰਨਾ ਸ਼ੁਕਰ ਹੈ, ਆ ਤੇਰੀ ਨੂੰਹ ਸੀ ਜਿਹੜੀ ਇਹ ਭਲੇ ਵੇਲਿਆਂ ਦੀ ਆ ਗਈ।
ਹਾਂ, ਇਹ ਨਹੀਂ ਬੋਲਦੀ ਸੀਗੀ।
ਇਹਨੇ ਵੀ ਬਥੇਰਾ ਕੱਟਾ ਢੋਇਆ।
ਤੀਜੀ ਪੀੜ੍ਹੀ ਤਾਂ ਬਦਲ ਗਈ ਮੇਰੇ ਬੈਠੇ ਬੈਠੇ।
ਬਦਲ ਗਈ, ਬਦਲ ਗਈ।
ਮੈਂ ਦੇਖਦੀ ਆ ਸਾਰਾ ਦਿਨ, ਮੈਂ ਤਾਂ ਫਿਰ ਰੋਟੀ ਖਾਣ ਦੀ ਮਾਰੀ ਬੈਠੀ ਰਹਿੰਦੀ ਹਾਂ।
ਉਹ ਵੀ ਟਾਈਮ ਸੀ, ਦੇਖ ਲਾ ਮਾਂ ਤੇਰੇ ਨਾਲ ਜਾਂਦੇ, ਜਿੰਨਾ ਕੁ ਬਾਜਰਾ ਹੁੰਦਾ ਸੀ ਚੱਕ ਕੇ ਪਾਣੀ ਲਿਆਉਂਦੇ।
ਨਹਿਰ ਤੋਂ ਚੱਕ ਕੇ ਲਿਆਉਂਦੇ ਸੀ ਪਾਣੀ ਤਾਂ ਆਪਾਂ।
ਤੇ ਕਿੱਡੀ ਕਿੱਡੀ ਬਾਟੋਂ ਢੋਇਆ।
ਹਾਂ।
ਫਿਰ ਮਿੱਟੀਆਂ ਲਾਉਂਦੇ।
ਤੁਹਾਨੂੰ ਪੰਜ ਪੰਜ ਲਵਾਵਾਂ ਢੋਲੀਆਂ ਭਰ ਕੇ ਚਕਾ ਦੇ।
ਆ ਹੁਣ ਪਾ ਲੈ ਲੈ, ਪੱਕੇ ਪਾ ਲੈ।
ਇਹ ਪੱਕੇ ਤਾਂ ਦੁੱਖ ਦਿੰਦੇ ਆਪਾਂ ਨੂੰ।
ਅੱਗ ਪੈਂਦੀ ਐ।
ਅੱਗ ਪਈ ਜਾਂਦੀ ਐ। ਆ ਕਿਤੇ ਮੰਜਾ ਡਾਹੁਣ ਨੂੰ ਥਾਂ ਨਹੀਂ ਛੱਡਿਆ। ਤੇ ਹੁਣ ਫੇਰ ਕਰਦੀ ਫਿਰਦੀ ਹੈਗੀ ਕਿ ਮੈਂ ਵਿਹੜੇ ਚੋਂ ਮੰਜਾ ਚੱਕ ਲਾ ਕੇ ਮੈਂ ਵਿਹੜਾ ਧੋਣਾ, ਮੈਂ ਕਿੱਥੇ ਬੈਠਾ ਹੁਣ?
ਰਹਿਣ ਦੇ, ਰਹਿਣ ਦੇ, ਫਾਲਤੂ ਨਾ ਚਲਾਇਆ ਕਰੋ ਐਵੇਂ।
ਮੈਂ ਤਾਂ ਉੱਠਦੀ ਨਹੀਂ ਹੈਗੀ।
ਐਵੇਂ ਬੇਫਾਲਤੂ ਛੱਡੀ ਰੱਖਦੇ ਆ ਮੋਟਰ, ਪਾਣੀ ਥੱਲੇ ਜਾ ਵਗ ਜੂਗਾ। ਉਹ ਵੇਲੇ ਯਾਦ ਕਰ ਜਦੋਂ ਐਡੀ ਬਾਟੋਂ ਪਾਣੀ ਢੋਂਦੇ ਰਹੇ ਆ।
ਉਹ ਟਾਈਮ ਯਾਦ ਨਹੀਂ ਇਹਨਾਂ ਦੇ ਫਿਰ।
ਤੁਹਾਨੂੰ ਨਲਕਾ ਲਵਾਤਾ, ਤੁਸੀਂ ਨਲਕਾ ਗੇੜ ਲਓ।
ਇਹਨਾਂ ਦੇ ਯਾਦ ਹੀ ਨਹੀਂ ਟਾਈਮ ਉਹ, ਉਹ ਟਾਈਮ ਸਾਡੇ ਵਰਗਿਆਂ ਦੇ ਯਾਦ ਹੈ।
ਚੱਲ ਮੈਂ ਤਾਂ ਮਾਂ ਖੇਤ ਗੇੜਾ ਮਾਰ ਕੇ ਆਉਣਾ ਮਾੜਾ ਜਿਹਾ।
ਜਾਇਆ ਕੋਈ।
ਹੋਰ ਜਵਾਕ ਜਾ ਪਤਾ ਨਹੀਂ ਜਾਊ ਕਿ ਜਾਂਦਾ ਨਹੀਂਗਾ ਉਹ।
ਨਾ ਨਾ, ਹੱਕ ਬਣਦਾ ਜਾਓ।
ਹੋਰ ਚੰਗਾ।
ਦੇਖ ਲੈ।
ਆਮੇ ਇੰਨਾ ਪਾਣੀ ਕਾਹਤੋਂ ਡੋਲੀ ਜਾਂਦੀ ਹੈ ਭਾਈ?
ਕਿਉਂ, ਕੀ ਹੋ ਗਿਆ?
ਹੋਰ ਇੰਨਾ ਪਾਣੀ ਨਾ ਡੋਲ ਤੂੰ ਤਾਂ ਆਪ ਫਿਰ ਜਮੀ ਆਈ ਉਹ ਕਰੀ ਨੇ, ਦੋ ਵਾਰੀ ਟੈਂਕੀ ਵਿਹਲੀ ਹੋ ਜਾਂਦੀ ਹੈ ਦਿਨ ਵਿੱਚ ਦੀ।
ਹੁਣ ਤੂੰ ਵੀ ਭਾਪੇ ਨਾਲ ਦੀ ਹੋ ਗਈ।
ਲੈ ਭਾਪੇ ਨਾਲ ਦੀ ਹੋ ਗਈ, ਫਿਰ ਹੁਣ ਆਈਂ ਟਾਈਮ ਪਾਸ ਹੋਊਗਾ? ਪਾਣੀ ਬੰਨੀ ਵੀ ਦੇਖ ਕਿੱਥੋਂ ਆਊਗਾ ਇੰਨਾ ਪਾਣੀ।
ਲੈ ਮੈਂ ਭਾਂਡੇ ਧੋਈ ਜਾਂਦੀ, ਭਾਂਡੇ ਤਾਂ ਧੋਣੀ ਹੈ।
ਪਾਣੀ ਥੋੜਾ ਡੋਲਿਆ ਕਰ ਬਈ, ਇੰਨਾ ਪਾਣੀ ਨਾ ਡੋਲਿਆ ਕਰ।
ਪਾਣੀ ਨਹੀਂ ਡੋਲਣ ਦਿੰਦੇ ਹੈਗੇ। ਉਹ ਦਰਖਤ ਆ, ਮੈਂ ਕਈ ਵਾਰੀ ਕਹਤਾ ਤੈਨੂੰ ਵੀ ਉਹ ਟਾਹਲੀ ਜਿਹੀ ਵਢਵਾ ਦੇ ਪਰੇ ਮੰਮੀ ਨੇ। ਮੰਮੀ ਨੇ, ਮੈਂ ਤੈਨੂੰ ਕਈ ਵਾਰੀ ਕਹਿਤਾ ਵੀ ਉਹ ਟਾਹਲੀ ਵਢਵਾ ਦੇ ਪਰੇ। ਸਾਰਾ ਦਿਨ ਮੈਂ ਸੰਭਰੀ ਜਾਂਦੀ ਹੈਗੀ।
ਮੇਰੀ ਗੱਲ ਸੁਣ ਬਿੱਲਿਆ, ਦਰਖਤ ਨਹੀਂ ਵੱਢੀਦਾ ਹੁੰਦਾਗਾ, ਮਸਾਂ ਤਾਂ ਆਪਣੇ ਘਰੇ ਦਰਖਤ ਹੋਇਆ ਇੱਕ।
ਕੀ ਕਰਾਉਣਾ ਗਾ ਦਰਖਤ ਤੋਂ, ਬੈਠੇ ਤਾਂ ਆਪਾਂ ਅੰਦਰ ਆਂਗੇ।
ਤੇ ਫਿਰ ਹੁਣ ਬਾਹਰ ਅੱਗੇ ਬੀਬੀ ਬੈਠੀ ਹੈਗੀ, ਘਰ ਦਾ ਜਿੰਦਾ ਹੈਗੀ ਉਹ ਵਧੀਆ ਆਪਣਾ ਸਾਰਾ ਉਹਦੇ ਨਾਲ ਉਹ ਹੋਇਆ ਹੋਇਆਗਾ।
ਆ ਕਾਹਦਾ ਜਿੰਦਾ ਕਿ ਜਦੋਂ ਜਾਂਦੇ ਆ ਕਿਸੇ ਪਾਸੇ ਉਦੋਂ ਟੋਕਦੀ ਹੈਗੀ, ਉਹ ਤਾਂ ਬਾਹਰ ਕਿਸੇ ਦੀ ਰੋਟੀ ਲਾ
ਤੇ ਫਿਰ ਜੇ ਦਰਖਤ ਪਟਾ ਦੂੰਗੀ, ਫਿਰ ਅੰਦਰ ਬੈਠਿਆ ਕਰੂ, ਤੂੰ ਆਖਿਆ ਕਰੇਂਗੀ ਅੰਦਰ ਥੁੱਕਦੀ ਏਸੀ ਵਾਲੇ ਕਮਰੇ 'ਚ ਮੇਰੇ 'ਚ।
ਉਹ ਉਧਰ ਬਹਿ ਜਾ ਕਰੂੰਗੀ ਸ਼ਟਰ 'ਚ।
ਨਾ ਭਾਈ, ਨਾ ਤਾਂ ਅਸੀਂ ਦਰਖਤ ਪੱਟਣ ਦੇਗੇ ਤੇ ਨਾ ਬਾਹਲਾ ਪਾਣੀ ਡੋਲ। ਸਾਰਾ ਤਾਂ ਵਿਹੜਾ ਪੱਕਾ ਕਰਾਤਾ ਤੇਰੇ ਕਹਿਣ ਤੇ ਅਸੀਂ।
ਚੰਗਾ, ਮੈਂ ਤਾਂ ਫਿਰ ਪਾਈਪ ਨਾਲ ਹੀ ਧੋਇਆ ਕਰੂੰਗੀ, ਮੈਂ ਨਹੀਂ ਹੁਣ।
ਪਾਣੀ ਦੀ ਬਚਤ ਕਰ ਬਈ ਮਾੜੀ ਮੋਟੀ।
ਬੜਾ ਜੱਬ ਹੋਇਆ ਤਾਂ। ਆਹ ਤਾਂ ਕੱਢਤਾ, ਫਿਰ ਤਾਂ ਮੈਨੂੰ ਪਾਈਪ ਹੀ ਰੱਖਣੀ ਪਊਗੀ ਹੁਣ, ਇੰਨਾ ਮੈਂ ਕੀ ਕਰਾਂ? ਮਾਰ ਮਾਰ ਬੰਪਰਾਂ ਨੂੰ ਧੁੰਦ ਹੁੰਦਾ ਪਿਆ। ਧੋਇਆ ਕਰੂੰਗੀ ਮੈਂ, ਫੇਰ ਕਰੂੰਗੀ ਕੋਈ ਇਹਦਾ ਹੱਲ ਦਰਖਤ ਦਾ।
ਹੌਲੀ ਹੌਲੀ ਪੁੱਤ, ਉੱਤੇ ਪੈਂਦਾ ਪਾਣੀ, ਹੌਲੀ।
ਕੁਛ ਨਹੀਂ ਉੱਤੇ ਪੈਂਦਾ ਤੇਰੇ।
ਹੌਲੀ ਭਰੋ ਪੁੱਤ, ਹੌਲੀ। ਠੰਡਾ ਪਾਣੀ ਐਵੇਂ ਬਿਮਾਰ ਹੋ ਜਾਊਗੀ।
ਆ ਫੋਨ ਆਈ ਜਾਂਦਾ ਭਾਬੀ।
ਉਹ ਤਾਂ ਫਿਰ ਮੋਟਰ ਤਾਂ ਬੰਦ ਕਰ ਦੇ।
ਕੋਈ ਨਾ, ਚੱਲੀ ਜਾਣ ਦੇ 2 ਮਿੰਟ, ਗੱਲ ਕਰਕੇ ਮੈਂ ਆਪੇ ਬੰਦ ਕਰ ਦੂੰ। ਹੈਲੋ, ਹਾਂ, ਠੀਕ ਹੋ?
ਆਮਣੇ, ਬੱਸ ਕਰ, ਇੰਨਾ ਪਾਣੀ ਕਾਹਤੋਂ ਡੋਲੀ ਜਾਨੀ ਆ ਹੁਣ?
ਕੋਈ ਨਾ ਮੰਮੀ, ਫਿਰ ਕੀ ਹੋ ਗਿਆ?
ਬੱਸ ਕਰ ਹੁਣ, ਬੰਦ ਕਰ ਦੇ, ਤੇਰਾ ਡੈਡੀ ਆਉਣ ਵਾਲਾ ਗਾ, ਲੜੂਗਾ ਉਹ ਆ ਕੇ ਫਿਰ।
ਕੁਛ ਨਹੀਂ ਹੁੰਦਾ, ਤਾਂ ਲੜੂਗੀ ਹੁਣ।
ਚੁੰਨੀ ਤਾਂ ਲੈ ਲੈ, ਚੁੰਨੀ ਵੀ ਲਾਹ ਰੱਖੀ ਹੈ ਤੂੰ ਤਾਂ ਸਿਰ ਤੋਂ।
ਕੋਈ ਸੋਡੇ ਨਹੀਂ ਲੋਟ ਆਉਂਦੇ ਹੈਗੇ ਕੋਈ।
ਬੰਦ ਕਰ ਦੇ ਹੁਣ, ਬਹੁਤ ਚੱਲ ਗਈ ਮੋਟਰ, ਇਹਨੂੰ ਬੰਦ ਕਰਿਆ ਹੁਣ।
ਕਰਦੇ ਆ।
ਬੰਦ ਕਰ ਦੇ ਇਹਨੂੰ, ਬਹੁਤ ਹੋ ਗਿਆ, ਆਉਣ ਵਾਲਾ ਫਿਰ ਲੜੂਗਾ।
ਲਾਈਟ ਵਗ ਗਈ।
ਬੰਦ ਕਰਤੀ ਮੈਂ।
ਤੂੰ ਵੀ ਬੁੜੇ ਨਾਲ ਦੀ ਹੋ ਰਹੀ ਹੈਂਗੀ।
ਤੇ ਫਿਰ ਹੁਣ ਕਿੰਨਾ ਚਿਰ ਹੋ ਗਿਆ ਚੱਲੀ ਜਾਂਦੀ ਨੂੰ?
ਉਹ ਗਾਹਾਂ ਛਿੜਕਿਆ ਦੀ ਰੇਤਾ ਆਉਂਦਾਗਾ।
ਬਹੁਤ ਛਿੜਕਿਆ ਗਿਆ ਪਾਣੀ ਬੰਨੀ, ਬਿੱਲ ਬੰਨੀ ਵੀ ਦੇਖੋ ਵੀ ਕਿੰਨਾ ਆਊਗਾ।
ਇਹਨਾਂ ਨੂੰ ਕੀ ਹੈ ਬਾਈ ਬਿੱਲ ਦਾ?
ਦੇਖ ਲੈ ਬੀਬੀ, ਨਾ ਲਵੇ।
ਕਮਾਉਂਦੇ ਕਾਹਦੇ ਵਾਸਤੇ ਆਂਗੇ ਫਿਰ? ਜੇ ਆਵਦੀ ਸੌਖੀ ਨਾ ਦੇਖੀ।
ਤੇ ਤੈਨੂੰ ਸਾਰੇ ਮੰਗਾਂ ਤੇਰੀਆਂ ਪੂਰੀਆਂ ਕਰਤੀਆਂ ਇਹਨਾਂ ਨੇ, ਵਿਹੜਾ ਪੱਕਾ ਕਰਤਾ, ਹੁਣ ਤਾਂ ਤੂੰ ਚੱਕਦੀ ਆ ਪੈਪ, ਬੀਹੀ ਚ ਵੀ ਵਗ ਜਾਨੀ ਆ। ਐਸ ਲੋਟ ਤਾਂ।
ਹੋਰ ਇੱਕ ਨੰਗਾ ਸਿਰ ਆ ਵੀ, ਸਿਰ ਤਾਂ ਢੱਕ ਲਾ ਤੂੰ, ਭੈੜਾ ਲੱਗਦਾ ਏ।
ਨਹੀਂ, ਫਿਰ ਕਮਾਉਂਦੇ ਕਾਹਦੇ ਵਾਸਤੇ ਆਂਗੇ? ਉਹ ਸਾਰਾ ਦਿਨ ਫਿਰਦੇ ਕਮਾਉਂਦੇ, ਖਰਚੇ ਵਾਸਤੇ ਹੀ, ਫਿਰ ਕੀ ਹੋ ਗਿਆ?
ਫੇਰ ਵੀ ਇੰਨਾ ਨਾ ਉਹ ਕਰ, ਮਾੜਾ ਜਿਹਾ ਹਿਸਾਬ ਨਾਲ ਚੱਲ, ਫਿਰ ਇੰਨਾ ਲੋਟ ਨਹੀਂ ਆਉਣਾ।
ਸਿਰ ਨਾਲ ਰਹੀਦਾ ਹੁੰਦਾ, ਮਾੜਾ ਮੋਟਾ ਸਿਰ ਤੇ ਕੱਪੜਾ ਵੀ ਲਈਦਾ ਹੁੰਦਾਗਾ। ਤੂੰ ਤਾਂ ਸਿਰ ਤੋਂ ਲਾਹ ਕੇ ਚੁੰਨੀ ਵੀ।
ਕੋਈ ਨਾ, ਕੁਛ ਨਹੀਂ ਹੁੰਦਾ ਹੈਗਾ, ਪਹਿਲਾਂ ਤੁਹਾਡੇ ਵੇਲੇ ਸੀਗਾ ਉਹ।
ਹੁਣ ਜ਼ਮਾਨਾ ਬਦਲ ਗਿਆ।
ਫਿਰ ਤਾਂ ਹੀ ਤੈਨੂੰ ਕਹਿੰਦੇ ਆ।
ਮੈਂ ਤਾਂ ਹਜੇ ਤੱਕ ਨਹੀਂ ਲਾਉਂਦੀ ਸਿਰ ਤੋਂ ਚੁੰਨੀ ਤੇ ਤੂੰ ਲੈਂਦੀ ਨਹੀਂ ਚੁੰਨੀ ਸਿਰ ਤੇ।
ਮੈਂ ਨਹੀਂ ਪੁੱਤ ਕਰਦੇ ਹੁੰਦੇ।
ਕੋਈ ਨਾ, ਤੁਸੀਂ ਤਾਂ ਬੋਲੀ ਜਾਓਗੇ, ਮੈਂ ਤਾਂ ਜਾਨੀ ਆ।
ਆਖੇ ਲੱਗ ਜਾਈਦਾ ਹੁੰਦਾ ਗਾ। ਤੈਨੂੰ ਚੰਗੇ ਨੂੰ ਆਖਦੇ ਇਹ।
ਦੇਖ ਲੈ ਬੀਬੀ, ਕਹਿ ਲੈ ਕੋਈ ਗੱਲ।
ਕਹਿ ਲੋ ਭਾਈ, ਜੇ ਮੈਂ ਟਾਈਮ ਦਾ ਟਾਈਮ ਟਪਾ ਲੋ।
ਕੁਛ ਕਹਿਣ ਜੋਗੇ ਵੀ ਨਹੀਂਗੇ।
ਕੀ ਕਹੀਏ, ਗੱਲ ਨੂੰ ਆਉਂਦੀ ਹੈ।
ਦੇਖ ਲੈ ਇੰਨਾ ਇੰਨਾ ਖਰਚਾ ਹੋਈ ਜਾਂਦਾਗਾ।
ਸਾਰਾ ਦਿਨ ਖਰਚੀ ਹੈ ਆ। ਹੁਣ ਕਿਸੇ ਪਾਸੇ ਮੁੰਡੇ ਨੂੰ ਲੈ ਜਾਊਗੀ, ਆਖੂ ਚੱਲ ਮੇਰੇ ਨਾਲ।
ਹੋਰ।
ਕੀ ਜਵਾਕਾਂ ਜਿਹਾਂ ਨੇ ਲੱਛਣ ਫੜੇ ਆ, ਲੈ ਦੇਖ ਲੈ, ਲੈ ਸਾਰੇ ਵਿਹੜੇ 'ਚ ਪਾਣੀ ਪਾਣੀ ਫਿਰਦਾ। ਬੇਬੇ।
ਆਏ ਭਾਈ ਭੋਲੇ।
ਬੈਠੇ ਤੇ ਆਹ ਤੂੰ ਮਾੜਾ ਮੋਟਾ ਕਹਿ ਨਾ ਜਵਾਕਾਂ ਜਿਹਾਂ ਨੂੰ, ਕੀ ਕਰਦੇ ਨੇ ਇਹ?
ਇਹ ਪੁੱਤ ਟਾਈਮ ਬਹੁਤ ਮਾੜਾ ਹੈ, ਨਾ ਬੋਲਿਆ ਕਰ। ਮੈਂ ਵੀ ਬੋਲੀ ਸੀ, ਮੈਨੂੰ ਕਹਿੰਦੀ ਤੇਰਾ ਮੰਜਾ ਚੱਕ ਕੇ ਮਾਰੂੰ ਵਿਹੜੇ 'ਚ। ਮੈਂ ਤਾਂ ਟੁੱਕ ਖਾਣਾ ਦੋ ਬੁਰਕੀਆਂ ਪੁੱਤ, ਮੈਂ ਕੀ ਕਰਾਂ, ਮੈਂ ਨਹੀਂ ਕੁਛ ਕਹਿੰਦੀ।
ਮੈਂ ਨਹੀਂ ਹੁਣ ਬਿੱਲ ਬੁੱਲ ਭਰਦਾ ਫਿਰ।
ਪਤਾ ਫੇਰ ਹੀ ਲੱਗੂ।
ਸਾਰਾ ਦਿਨ ਹੀ ਛੱਡੀ ਰੱਖਦੀ ਆਖੇ ਤੋਂ।
ਕੋਈ ਗੱਲ ਐ ਇਹ?
ਗੱਲ ਤਾਂ ਫਿਰ ਬਈ ਆਖੀ ਜਾਂਦੇ ਆ ਕਿ ਤੁਸੀਂ ਬਾਲਟੀਆਂ ਭਰ ਲਓ, ਵਰਤ ਲਓ ਪਾਣੀ।
ਕਿੱਥੋਂ ਤੱਕ ਚਿੱਕੜ ਕਰਿਆ ਦੇਖੋ, ਵਗ ਗਿਆ ਉੱਥੋਂ ਤੱਕ ਪਾਣੀ।
ਇਹੀ ਚ ਟੱਪ ਗਈ। ਚਾਰ ਬਾਲਟੀਆਂ ਭਰ ਲਓ, ਪਾਣੀ ਵਰਤੀ ਜਾਓ।
ਅੱਗੇ ਡੱਬਿਆਂ ਨਾਲ ਕੀ ਪਾਉਂਦੇ ਨਹੀਂ ਰਹੇ, ਹੁਣ ਇਹ ਆ ਗਏ ਇਹ ਘਰ ਉਹ ਕਰਨ ਵਾਲੇ, ਬਰਬਾਦ ਕਰਨ ਵਾਲੇ।
ਮੋਟਰ ਲਾਤੀ ਫਿਰ ਵਿਹੜਾ ਤਾਂ ਨੀ ਧੋਣਾ।
ਆ 10 ਦਿਨਾਂ ਨੂੰ ਥੱਲੇ ਵਗ ਗਏ ਨਾ ਜੇ ਪਾਣੀ, ਮੁੜ ਕੇ ਝਾਕੋਗੇ।
ਪਤਾ ਹੀ ਫੇਰ ਲੱਗੂ ਇਹਨਾਂ ਨੂੰ। ਇਹਨਾਂ ਦੇ ਰੱਬ ਯਾਦ ਨਹੀਂ, ਫੇਰ ਹੀ ਰੱਬ ਯਾਦ ਆਊਗਾ।
ਸੁਣਦੇ ਹੀ ਨਹੀਂ ਜਦੋਂ।
ਨਾਲੇ ਤਾਂ ਬਿੱਲ ਅੱਗਰੀ ਦਾ ਆਈ ਜਾਂਦਾ, ਉਹ ਭਰੀ ਜਾਂਦੇ ਹੈਗੇ, ਉਧਰੋਂ ਪਾਣੀ ਥੱਲੇ ਜਾਈ ਜਾਂਦੇ ਨੇ।
ਉਧਰੋਂ ਸੁਰਜਾ ਲੈ ਕੇ ਗੱਡੀ ਆ ਜਾਊਗਾ, ਬੀਹੀ ਚ ਉਹ ਖੜ ਜਾਊਗਾ। ਆਖੇ ਤੋਂ ਨਹੀਂ ਹਟਦਾ, ਦੇਖੇ ਤੋਂ ਨਹੀਂ ਹਟਦਾ ਵੀ ਭਾਈ ਗੱਡੀ ਹਟ ਜਾ ਤੂੰ ਹਟ ਜਾ।
ਦੋਨੇ ਨਹੀਂ ਸੁਣਦੇ ਬੀਬੀ ਗੱਲ।
ਦੋਨੇ ਨਹੀਂ ਸੁਣਦੇ ਤਾਂ ਦੋਨੇ ਇੱਕੋ।
ਹੁਣ ਏਸੀ ਆ, ਉਹ ਚੱਲੀ ਜਾਊਗਾ ਦਿਨ ਰਾਤ।
ਤੇ ਨਾ ਹੁਣ ਫਿਰ ਬਿੱਲ ਕੌਣ ਭਰੂਗਾ?
ਦੇਖੋ ਫਿਰ ਹੁਣ ਕੀ ਕਹਿ ਸਕਦੇ।
ਕੁਛ ਨਹੀਂ ਕਹਿ ਸਕਦੇ।
ਐ ਤੰਗਲੀ ਲਾਈ ਘਰ ਨੂੰ ਠੀਕ ਰਹੂਗੀ? ਇੰਨੀ ਬਰਬਾਦੀ ਕਰਦੇ ਹੁੰਦੇ ਆ ਪਾਣੀ ਦੀ।
ਬਹੁਤ ਬਰਬਾਦੀ ਹੈ ਪਾਣੀ ਦੀ ਤਾਂ।
ਇਹਨਾਂ ਨੇ ਕਦੇ ਲਿਆਂਦਾ ਨਹੀਂ ਨਾ। ਉਹ ਨਲਕਾ ਚੰਗਾ ਭਲਾ ਉਹ ਗੇੜ ਲਿਆ ਕਰੋ, ਉਹ ਗਲ ਜਿਆ ਕਰੋ। ਇਹ ਤਾਂ ਊਂ ਹੁੰਦਾ ਐਮਰਜੈਂਸੀ ਛੱਡਣ ਨੂੰ।
ਚੱਲ ਕੋਈ ਨਾ, ਤੂੰ ਨਾ ਬੋਲ, ਆਪਾਂ ਕੀ ਲੈਣਾ ਕੁਛ ਕਰਨਾ।
ਲੈਣਾ ਕਿਉਂ ਨਹੀਂਗਾ? ਤੇ ਕੀ ਕਿੱਤਾ ਤੋਰਿਆ ਤੁਸੀਂ ਇਹ?
ਕੀ ਕਰੀਏ ਪੁੱਤ ਫਿਰ, ਇਹਨੂੰ ਕਿਉਂ ਲੜਦਾ ਹੈ? ਇਹ ਸਾਰਾ ਦਿਨ ਟੋਕਦੀ ਐ। ਇਹ ਤੇ ਤੈਥੋਂ ਵੀ ਡਰਦੀ ਐ, ਉਹ ਤੋਂ ਵੀ ਡਰਦੀ ਐ, ਤੇ ਸੰਨ ਵਿਚਾਲੇ ਐ।
ਸੰਨ ਵਿਚਾਲੇ ਐ। ਕਹਿੰਦੀ ਨਹੀਂ ਇਹ ਵੀ ਤੂੰ ਵੀ ਮਾਂ ਇਹਨਾਂ ਦੇ ਨਾਲ ਦੀ ਹੋ ਗਈ।
ਮੈਂ ਤਾਂ ਪੁੱਤ ਫਿਰ ਤੈਨੂੰ ਪਤਾ ਹੀ ਐ, ਮੈਂ ਕੀ ਕਹਾਂ। ਮੈਨੂੰ ਤਾਂ ਫਿਰ ਪੁੱਠਾ ਸਿੱਧਾ ਬੋਲਦੇ ਆ ਕਿ ਵਿਹੜੇ ਦੇ ਵਿਚਾਲੇ ਕਿਉਂ ਬਹਾਈ ਐ।
ਮੈਂ ਨਹੀਂ ਹੁਣ ਬਿੱਲ ਭਰਦਾ ਹੁਣ, ਤੁਸੀਂ ਭਰ ਲਿਓ ਬਿੱਲ। ਦੇਖਦੇ ਆ ਤੁਸੀਂ ਕਿੱਥੇ ਲਿਜਾਂਦੇ ਹੋ ਘਰ ਨੂੰ।
ਪਤਾ ਤਾਂ ਫੇਰ ਲੱਗੂ ਇਹਨਾਂ ਨੂੰ।
ਸਾਰਾ ਦਿਨ ਮੋਟਰ ਛੱਡ ਲਈ ਬਿੰਦ ਕੁ ਪਿੱਛੋਂ, ਜਦੋਂ ਬਾਹਰ ਨੂੰ ਜਾਣਾ ਦੋ ਕਰਮਾਂ ਉਹਦੀ ਉਹ ਚੱਕ ਦਿੰਦੇ ਰੇਸ ਵੀ ਹੁਣ ਕਿਹੜਾ ਹੈਗਾ ਬਾਪੂ ਘਰੇ।
ਕਈ ਇਹ ਭਾਲਦੇ ਆ ਵੀ ਬਾਪੂ ਟੱਪ ਜੇ।
ਆ ਹੁਣ ਅੱਜ ਤੋਂ ਬਾਅਦ ਨਾ ਪਾਣੀ ਮੁੱਲ ਮਿਲਿਆ ਕਰੂਗਾ।
ਮੁੱਲ ਤਾਂ ਪੁੱਤ ਹੁਣ ਬੋਤਲਾਂ 'ਚ ਤਾਂ ਹੁਣੀ ਆਈ ਜਾਂਦਾ।
ਤੇ ਫੇਰ ਲੈ ਲਿਓ, ਐਡੀ ਕੁ ਬੋਤਲ ਨਾ ਉਹ 40 ਰੁਪਈਆਂ ਦੀ ਦਿਆ ਕਰਨਗੇ, 50 ਰੁਪਈਆਂ ਦੀ।
ਇਹ ਤਾਂ ਹੈਗਾ, 20 ਦੀ ਤਾਂ ਆਪਾਂ ਨੂੰ ਹੁਣ ਦਿੰਦੇ ਜੀ ਆਪਾਂ।
ਆਪੇ ਪਤਾ ਲੱਗੂ ਫੇਰ ਹੀ ਜਦੋਂ ਜਵਾਕਾਂ ਨੂੰ ਦੇਣਾ ਪਿਆ ਮੁੱਲ ਲੈ ਲੈ ਕੇ।
ਪਤਾ ਹੀ ਫੇਰ ਲੱਗੂ।
ਆ ਇੱਧਰ ਪੰਜਾਬ 'ਚ ਜਾ ਕੇ ਦੇਖੋ ਮਾੜਾ ਜਿਹਾ ਸੰਗਰੂਰ ਏਰੀਏ ਬੰਨੀ।
ਥੱਲੇ ਪਾਣੀ ਪਤਾ ਕਿੰਨੀ ਕਿੰਨੀ ਵਾਟ ਵਗ ਗਏ।
ਡੂੰਘੇ ਹੋਈ ਜਾਂਦੇ ਆ।
10-10 ਲੱਖ ਰੁਪਈਆ ਇੰਨੇ ਇੰਨੇ ਨੋਟ ਲੱਗਦੇ ਆ, ਫੇਰ ਬੋਰ ਹੁੰਦਾ ਹੈ।
ਬਹੁਤ ਵਾਧੂ ਕਹਿੰਦੇ ਆ, ਹੁਣ ਸਾਰਾ ਦਿਨ ਹੀ ਕਹਿੰਦੇ ਆ, ਪਾਣੀ ਭਈ ਦੇਖ ਦੇਖ ਕੇ। ਕੱਪੜਾ ਲੀੜਾ ਧੋਣਾ ਤੂੰ ਆਪਦਾ ਟੱਬ ਪਾਣੀ ਦਾ ਭਰ ਲੈ, ਹੌਲੀ ਹੌਲੀ ਧੋ ਧੋ ਲੈ।
ਆ ਜਦੋਂ ਝੋਲਾ ਭਰ ਕੇ ਲਾਉਣੇ ਪਏ ਨਾ, ਉਦੋਂ ਪਤਾ ਲੱਗੂ। ਮੈਂ ਤਾਂ ਕਿੰਨਾ ਕੁ ਚਿਰ ਹੈ, ਇਹ ਜਵਾਕ ਨਹੀਂ ਪਾਲ ਸਕਦੇ।
ਜਮਾਂ ਆਖੀ ਬੋਲਿਆ, ਮਾਰਨ ਦੇ ਮੌਜ ਨੂੰ ਜਿਵੇਂ ਮਾਰਦੇ ਆ।
ਮਾਰੋ ਮੌਜਾਂ, ਲੱਗ ਜੂ ਤੁਹਾਡਾ ਵੀ ਪਤਾ।
ਇਹ ਕੀ ਹੋ ਗਿਆ? ਮਾੜਾ ਜਿਹਾ ਪਾਣੀ ਜਾ ਕੇ ਹਟ ਗਿਆ। ਆ ਮੋਟਰ ਨਹੀਂ ਚੱਲੀ ਜੀ।
ਕੀ ਹੋ ਗਿਆ?
ਪਤਾ ਨਹੀਂ, ਮੈਂ ਛੱਡੀ ਸੀਗੀ, ਚੱਲੀ ਨਹੀਂ ਹੈਗੀ ਹੁਣ। ਥੋੜਾ ਜਿਹਾ ਪਾਣੀ ਦਿੱਤਾ।
ਸੁੱਚ ਹੱਲ ਗਈ ਹੋਊਗੀ, ਹੋਣਾ ਕੀ ਹੈ।
ਵੇਖਿਓ ਮਾੜਾ ਜਿਹਾ।
ਮੋਟਰ ਤਾਂ ਚੱਲਦੀ ਨਹੀਂ, ਮਿਸਤਰੀ ਸੱਦਣਾ ਪਊਗਾ।
ਫਿਰ ਸੱਦ ਲਓ ਮਿਸਤਰੀ।
ਹੈਂ?
ਮਿਸਤਰੀ ਨੂੰ ਸੱਦ ਲਓ।
ਤੂੰ ਚੁੱਪ ਕਰਕੇ ਬਹਿ ਜਾ, ਬੁੜੇ ਨੂੰ ਪਤਾ ਲੱਗ ਗਿਆ ਨਾ, ਨਾਲ ਤੇ ਮੇਰੇ ਜੂਤ ਪਵਾਏਂਗੀ।
ਮੈਂ ਵਿਹੜਾ ਧੋਣਾ।
ਤੂੰ ਰਹਿਣ ਦੇ, ਟਿਕ ਜਾ, ਮੈਂ ਤੈਨੂੰ ਦੱਸਤੀ ਗੱਲ, ਮੇਰੇ ਜੂਤ ਪਵਾਏਂਗੀ ਤੂੰ। ਬਹੁਤ ਉਹ ਕਰੀ ਜਾਂਦੀ ਆ, ਤੂੰ ਅੰਦਰ ਵੜ ਕੇ ਬਹਿ ਜਾ, ਆਪੇ ਕਰ ਲਾਂ ਗੱਲ, ਮੈਂ ਸਮਝਾ ਲੂੰ ਹੌਲੀ ਹੌਲੀ। ਤੂੰ ਮੇਰੇ ਜੂਤ ਪਵਾਏਂਗੀ ਬੁੜੇ ਤੋਂ।
ਮਿਸਤਰੀ ਨੂੰ ਫੋਨ ਲਾ ਪਹਿਲਾਂ।
ਓਏ ਮੈਂ ਤੈਨੂੰ ਕਹਿ ਤਾ ਵੀ ਕਰਵਾ ਲੂੰ ਠੀਕ। ਸਾਰਾ ਦਿਨ ਕਲੇਸ਼ ਪਵਾਉਣ ਨੂੰ ਆ ਦੇਣੇ ਘਰੇ। ਬੇਬੇ।
ਕੀ ਹੋ ਗਿਆ? ਮੋਟਰ ਜੀ ਤੇ ਹੱਥ ਮਾਰੀ ਜਾਂਦੇ ਸੀ।
ਉਹ ਖਰਾਬ ਹੋ ਗਈ।
ਤੇ ਹੁਣ?
ਉਹ ਫਿਰ ਬਾਪੂ ਨੂੰ ਪਤਾ ਲੱਗ ਗਿਆ, ਉਹ ਗਾਲਾਂ ਦੇਊਗਾ।
ਇਹਨੂੰ ਕਹਿ ਦੇ ਤੇਰੀ ਬੀਬੀ ਨੂੰ ਫਿਰ।
ਮੈਂ ਆਂਹਦੀ ਹੁੰਦੀ ਸੀਗੀ ਬੀਬੀ ਇਹਨੂੰ ਵੀ ਤੂੰ ਇੰਨੀ ਨਾ ਛੱਡਿਆ ਕਰ ਮੋਟਰ।
ਫਿਰ ਮੋਟਰ ਤੇ ਚੱਲ ਉਹ ਤਾਂ ਲੋੜ ਤਾਂ ਪੈਂਦੀ ਐ, ਕਦੇ ਧੋ ਧਵਾਈ ਤਾਂ ਕਰਨੀ ਪੈਂਦੀ ਐ, ਸੰਦ ਜਿਹੜਾ ਲਿਬੜ ਜਾਂਦਾ, ਗੱਡੀ ਲਿਬੜੇ, ਧੋਣਾ ਤਾਂ ਪੈਂਦਾ ਹੀ ਐ। ਤੁਸੀਂ ਵੀ ਚੱਲ ਬਾਹਲੀ ਨਾ ਉਹ ਗੱਲ ਕਰੋ, ਮੇਰੀ ਗੱਲ ਸੁਣੋ। ਹੁਣ ਉਹਨੂੰ ਹੌਲੀ ਹੌਲੀ ਦੱਸ ਦਿਓ, ਕਦੇ ਐਂ ਕਹਿ ਦਿਓ ਵੀ ਲਾਈਟ ਵੱਧ ਆ ਗਈ ਸੀਗੀ, ਨਹੀਂ ਕਲੇਸ਼ ਪਊ ਘਰੇ।
ਕਲੇਸ਼ ਤਾਂ ਪੁੱਤ ਪਊਗਾ ਫਿਰ, ਉਹ ਸੱਚੀਆਂ ਹੀ ਕਹਿੰਦਾ ਸੀ ਗੱਲਾਂ ਤਾਂ ਵੀ ਤੁਸੀਂ ਪਾਣੀ ਥੋੜਾ ਵਰਤ ਲਓ, ਖੜਾ ਤੇ।
ਚੱਲ ਜਿਹੜਾ ਕੁਝ ਹੋ ਗਿਆ ਹੋ ਗਿਆ, ਕੋਈ ਗੱਲ ਨਹੀਂ, ਕਰ ਲਾਂ ਗੱਲ। ਮੈਂ ਮਿਸਤਰੀ ਨੂੰ ਸੱਦ ਕੇ ਮੋਟਰ ਦਿਖਾ ਦਿੰਦਾ, ਤੇ ਜੇ ਉਹਨੇ ਪੁੱਛਿਆ ਨਾ, ਤੁਸੀਂ ਉਹਨੂੰ ਐਂ ਕਹਿ ਦਿਓ ਲਾਈਟ ਵੱਧ ਆ ਗਈ ਸੀ ਤੇ ਤਾਂ ਮੱਚ ਗਈ।
ਚੱਲ।
ਚੰਗਾ, ਮੈਂ ਮਿਸਤਰੀ ਨੂੰ ਸੱਦ ਕੇ ਪੁੱਛਦਾ।
ਇਹ ਤਾਂ ਕੁਝ ਨਹੀਂ ਕਹਿੰਦੀਆਂ।
ਹੋਰ?
ਕਰ ਲਓ ਜਿਵੇਂ ਹੁੰਦਾ।
ਕਹਿ ਬੇ।
ਦੇਖੀ ਸਬਜ਼ੀ ਗਿਆ ਪਾਏ ਜੇ ਵਾਏ ਸੁੱਜੀ ਪਏ ਆ, ਗੋਲੀਆਂ ਗੋਲੀਆਂ ਲਿਆ ਦਿਓ।
ਗੋਲੀਆਂ ਤਾਂ ਗੋਲੀਆਂ ਨਾਲ ਹੋਰ ਪੰਗਾ ਖੜਾ ਹੋ ਗਿਆ।
ਹੁਣ ਕੀ ਹੋ ਗਿਆ?
ਮੋਟਰ ਤਾਂ ਸਹੀ ਹੈ, ਮਿਸਤਰੀ ਕਹਿੰਦਾ। ਉਹ ਤਾਂ ਬੋਰ ਖਰਾਬ ਹੋ ਗਿਆ।
ਤੇ ਸੋਨੂੰ?
ਬੋਰ ਖਰਾਬ ਕੀ, ਹੁਣ ਆਪਣੇ 100 ਫੁੱਟ ਡੂੰਘੇ ਬੋਰ ਚੱਲਦੇ ਸੀਗੇ ਤੇ ਉਹਦਾ ਪਾਣੀ ਥੱਲੇ ਵਗ ਗਿਆ।
ਫੇਰ ਹੁਣ?
ਹੁਣ ਤਾਂ ਕਹਿੰਦੇ ਬਈ 650 ਵਾਲਾ ਕਰਨਾ ਪਊਗਾ।
ਓਹੋ, ਤੇਰੇ ਪਿਓ ਨੂੰ ਕੀ?
ਰੁਪਿਆ ਲੱਗੂਗਾ 1,80,000।
ਉਹ ਤਾਂ ਮਰ ਜੂਗਾ ਉਹ ਫਿਰ ਸੁਣ ਕੇ ਆਹ ਗੱਲ।
ਮੈਨੂੰ ਤਾਂ ਆਪ ਡਰ ਲੱਗੀ ਜਾਂਦਾ, ਕਲੇਸ਼ ਪਾਊਗਾ।
ਪਾਊਗੀ ਭਾਈ ਕਲੇਸ਼, ਸੱਚੀਆਂ ਗੱਲਾਂ ਕਹਿੰਦਾ ਸੀ ਉਹ ਫਿਰ ਤੁਹਾਨੂੰ, ਤੁਸੀਂ
ਉਹ ਆ ਗਿਆ ਉਹ ਵੀ।
ਆ ਗਿਆ?
ਹਾਂ।
ਵੇ ਭਾਈ ਆਪਾਂ ਤਾਂ ਛੇੜਦੇ ਨਹੀਂ, ਤੂੰ ਛੇੜ ਕੇ ਦੇਖ ਲਈ। ਸੱਚੀਆਂ ਕਹਿੰਦਾ ਸੀ ਤੁਹਾਨੂੰ ਉਹ, ਤੁਹਾਨੂੰ ਤਾਂ ਲੱਗਦਾ।
ਉਹ ਛੋਰਾ ਮਿਸਤਰੀ ਜਿਹਾ ਕਿਵੇਂ ਆਇਆ ਸੀ ਓਏ?
ਉਹੀ ਗੱਲ ਕਰੀ ਜਾਂਦੇ ਆਪਾਂ ਯਾਰ।
ਹਾਂ।
ਬਹਿ ਜਾ।
ਬੈਠੇ।
ਖੁਸ਼ਖਬਰੀ ਦੇਤੀ ਤੈਨੂੰ ਤਾਂ।
ਕਾਹਦੀ?
ਖੁਸ਼ਖਬਰੀ ਕੀ ਦੇਣੀ ਆ, ਆਪਣੇ 100 ਫੁੱਟ ਵਾਲੇ ਬੋਰ ਪਾਣੀ ਛੱਡ ਗਏ।
ਤੇ ਮੈਂ ਤੁਹਾਨੂੰ ਕੀ ਆਂਹਦਾ ਹੁੰਦਾ ਸੀ ਓਏ?
ਮੈਂ ਉਹੀ ਗੱਲ ਕਰਦਾ, ਸਾਰੀ ਦੁਨੀਆ ਨਹੀਂ ਹਟਦੀ, ਮੈਂ ਕਿਹਾ ਇਕੱਲੇ ਆਪਣੇ ਨਾਲ ਤਾਂ ਨਹੀਂ ਘਟ ਗਿਆ।
ਤੇ ਆਪਣੇ ਜੇ ਇੱਕ ਇੱਕ ਘਰ ਹੈ ਹੈ ਕਰੀ ਗਏ ਤੇ ਫਿਰ ਤਾਂ ਆ ਜਾਂਦਾ ਪਾਣੀ।
ਤਾਹਾਂ ਤਾਂ ਤਾਹਾਂ ਨਾ, ਉਹ 100 ਫੁੱਟ ਵਾਲਾ ਪਾਣੀ ਛੱਡ ਗਿਆ ਤੇ 1,80,000 ਰੁਪਏ ਕਹਿੰਦਾ 650 ਵਾਲੇ ਬੋਰ ਦਾ।
ਕਿੱਥੋਂ ਲਾਵਾਂਗੇ ਹੁਣ ਪੈਸੇ?
ਆਪੇ ਫਿਰ ਨਲਕੇ ਨਾਲ ਭਰੀ ਜਾ, ਨਲਕਾ ਵੀ ਕਿੱਥੋਂ ਚੱਲੂ? ਨਲਕਾ ਵੀ ਛੱਡ ਗਿਆ ਪਾਣੀ।
ਮੈਂ ਤੁਹਾਨੂੰ ਬਥੇਰਾ ਸਮਝਾਉਂਦਾ ਸੀ।
ਪੁੱਤ, ਤੈਨੂੰ ਤਾਂ ਕੁੱਤੇ ਹੀ ਕਹਿੰਦੇ ਸੀ, ਮੈਂ ਤਾਂ ਸੁਣਦੀ ਸੀ, ਮੈਂ ਤੈਨੂੰ ਦੱਸਦੀ ਨਹੀਂ ਸੀ ਵੀ ਕੁੱਤਾ ਭੌਂਕੀ ਜਾਂਦਾ ਹੈ।
ਆ ਹੁਣ
ਮੈਂ ਬੋਲਦੀ ਸੀ।
ਉਹਨੂੰ ਸੱਦ, ਕਹਿੰਦੇ ਲਿਆ ਪੇਕਿਆਂ ਤੋਂ ਰੁਪਈਏ।
ਹੁਣ
ਆਮਣੇ ਓਏ।
ਫਿਰ ਉਸ ਨੂੰ ਕਹੋ ਭਾਈ ਜਿਹੜਾ ਹਟੀ ਨਹੀਂ।
ਆਇਆ, ਰੋਜ਼ ਜੂਤ ਪਵਾ ਦਿੰਦੀ ਆ ਮੇਰੇ, ਆ ਗੱਲ ਕਰ ਲੈ ਹੁਣ ਆਪਦੀ। ਆ ਕਰ ਲੈ ਗੱਲ ਬਾਪੂ ਨਾਲ।
ਗੱਲ ਕੀ ਕਰਨੀ ਹੈਗੀ, ਮੋਟਰ ਦੀ ਉਹ ਕਰੋ ਤੁਸੀਂ ਕੋਈ ਹੱਲ।
ਮੋਟਰ ਦਾ ਕੀ ਹੱਲ ਕਰਾਂਗੇ ਹੁਣ? 1,80,000 ਰੁਪਏ ਮੰਗਦਾ ਬੋਰ ਵਾਲਾ।
ਹੁਣ ਤੂੰ ਐਂ ਕਰੀਂ ਭਾਈ, ਤੇਰੇ ਪੇਕਿਆਂ ਨੂੰ ਆਖ ਦੀਂ, ਉਹ ਦੇ ਦੇਣਗੇ ਤੈਨੂੰ ਪੈਸੇ, ਉਹ ਕਰ ਜਾਣਗੇ ਬੋਰ ਆ ਕੇ ਇੱਥੇ। ਹੁਣ 600 ਫੁੱਟ ਤੇ ਗਿਆ ਪਾਣੀ।
ਮੈਨੂੰ ਕੀ ਪਤਾ ਸੀ ਪਾਪਾ ਵੀ ਐਂ ਉਹ ਹੋਊਗਾ।
ਤੈਨੂੰ ਹੁਣ ਤੁਹਾਨੂੰ ਰੋਜ਼ ਮੱਥਾ ਫੋੜੀ ਕੀ ਕਰਦਾ ਸੀ ਮੈਂ?
ਉਹ ਤਾਂ ਨਾ ਫੋਨ ਤੇ ਗੱਲ ਕਰਦੇ ਕਰਦੇ ਵੀ ਮੋਟਰ ਚੱਲੀ ਜਾਂਦੀ ਰਹਿੰਦੀ ਸੀ।
ਹਾਂ।
ਮੈਂ ਕਹਿੰਦੀ
ਨਹੀਂ, ਮੈਨੂੰ ਫਿਰ ਐਂ ਪਤਾ ਨਹੀਂ ਸੀਗਾ।
ਤੇ ਉਹਨੇ ਪਤਾ ਤਾਂ ਤੈਨੂੰ ਇੰਨਾ ਤਾਂ ਪਤਾ ਹੀ ਹੈ ਵੀ ਜਵਾਕਾਂ ਨੂੰ ਕੀ, ਜਵਾਕ ਕੀ ਪੀਣਗੇ। ਆਪਣੀ ਦੇਖਦੇ ਦੇਖਦੇ ਤਾਂ 600 ਤੇ ਵਗ ਗਿਆ ਬੋਰ, ਤੇ ਉਹਨਾਂ ਦੀ ਉਮਰ ਨੂੰ ਕੀ ਪਤਾ ਕਿੱਥੇ ਜਾਊਗਾ।
ਮੈਨੂੰ ਤਾਂ ਐਂ ਸੀ ਆਪਾਂ ਆਪਦੇ ਸੁੱਖ ਵਾਸਤੇ ਮੋਟਰਾਂ ਲਵਾਈਆਂ ਗਈਆਂ ਵੀ ਹੋਰ ਆਪਾਂ ਕੀ।
ਤੇ ਆਹ ਹੁਣ ਜਿਹੜਾ ਦੁੱਖ ਖੜਾ ਹੋ ਗਿਆ, ਹੁਣ ਦੱਸ।
ਹੁਣ ਕੀ ਕਰਾਂਗੇ? 1,80,000 ਰੁਪਏ ਮੰਗਦੇ ਆ ਭਾਈ।
ਮੈਂ ਰੋਜ਼ ਕਹਿੰਦੀ ਬਾਲਟੀਆਂ ਭਰ ਲੈ, ਆ ਹੁਣ ਬੋਤਲਾਂ ਭਰਿਆ ਕਰੂਗੀ।
ਬੋਤਲਾਂ ਵੀ ਨਹੀਂ ਮਿਲਣੀਆਂ, ਜਿਹੜੇ ਹਿਸਾਬ ਨਾਲ ਲੱਛਣ ਆ ਨਾ, ਬੋਤਲਾਂ ਵੀ ਨਹੀਂ ਮਿਲਣੀਆਂ। ਚੌਕੇ ਮਿਲਿਆ ਕਰਨਗੇ, 100-100 ਰੁਪਏ ਦੇ ਚੌਕਾ ਲੈ ਲਓ ਭਾਈ।
ਬਾਲਟੀਆਂ ਭਰ ਲੈ, ਕੱਪੜੇ ਧੋ ਲੈ।
ਸਿਰਿੰਜ ਨਾਲ ਪਾਣੀ ਪਿਆਇਆ ਕਰਨਗੇ ਤੈਨੂੰ ਐ ਵੀ 100 ਰੁਪਏ ਦੀ ਸਿਰਿੰਜ ਆ ਭਾਈ, ਲੈ ਲਓ।
ਆ ਗਾਹਾਂ ਜਵਾਕ ਤੁਸੀਂ ਤਾਂ ਪਾਲ ਲਏ, ਬਸ ਮੈਨੂੰ ਪਤਾ ਹੀ ਦੀਂਹਦਾ ਸੀ ਤੁਹਾਡੀ ਕਰਤੂਤ ਦਾ।
ਹੁਣ ਤਾਂ ਗਲਤੀ ਗੱਲ ਨਹੀਂ ਮੰਨਦੀ।
ਹੁਣ ਲੈ ਆਇਓ। ਤੇਰੇ ਪੇਕਿਆਂ ਨੂੰ ਕਹਿ ਦੀਂ।
ਹਰੇਕ ਕਹਿ ਜਾਂਦਾ ਆ, ਸਾਡੇ ਕਹੇ ਨਾਲ ਕਿਹੜਾ ਪਾਣੀ ਘਟਦਾ? ਵੀ ਰੋਜ਼ ਹਰੇਕ ਹੀ ਜਦੋਂ ਨਾਲੀਆਂ ਭਰੀਆਂ ਹੀ ਜਾਣਗੀਆਂ ਵੀ ਯਾਰ ਉਹ ਹੱਲ ਕੀ ਇਹਦਾ?
ਪਾਣੀ ਤਾਂ ਘਟੂ।
ਉਹ ਉੱਥੋਂ ਤੱਕ ਛਿੜਕ ਕੇ ਆਉਂਦੇ ਸੀਗੇ, ਹੁਣ ਛਿੜਕ ਲਿਓ।
ਪਤਾ ਲੱਗੂ ਜੇ ਧੂੜ ਕੰਨ ਅੱਖਾਂ 'ਚ ਪਈ ਹੁਣ ਜਦੋਂ।
ਵਿਹੜਾ ਧੋ ਕੇ ਵੀ ਨਹੀਂ
ਠੱਪ ਲਈ ਵਿਹੜਾ।
ਉਹ ਟੱਪ ਜਾਂਦੇ ਬਾਹਰ।
ਸਿਆਣੀ ਸੋਥੀ ਦੇ ਵੀ ਸਿਰ 'ਚ ਖੇਹ ਪਾਤੀ।
ਆਹ ਤਾਂ ਕੋਈ ਕਮਲੀਆਂ ਸੀ ਜਿਹੜੀਆਂ ਉਹਦੇ ਨਾਲ, ਤੌੜਿਆਂ ਨਾਲ ਪਾਣੀ ਦੇ ਸਿਰ ਭਣਾਇਆ ਇਹਨਾਂ ਨੇ। ਇਹ ਕਮਲੀਆਂ ਤਾਂ ਨਹੀਂ ਸੀ ਕੋਈ।
ਕਿ ਤੁਸੀਂ ਤਾਂ ਕਿਉਂ ਹੀ ਫਿਰਦਾ ਰਹਿੰਦਾ ਸੀ।
ਮੈਂ ਤਾਂ ਇੱਕ ਦੋ ਦਿਨ ਪਤਾ ਨਹੀਂ ਗੱਡੀ ਧੋਤੀ ਆ, ਮੈਂ ਤਾਂ ਫੇਰ ਵੀ ਚੱਲ ਹਟ ਗਿਆ। ਮੈਂ ਕਿਹਾ ਚੱਲ ਪਾਪਾ ਲੜਦਾ ਕਾਹਨੂੰ ਆਪਾਂ ਉਹ ਕਰਨਾ, ਮੈਂ ਤਾਂ ਫੇਰ ਵੀ ਹਟ ਗਿਆ ਸੀ। ਇਹਨੇ ਮਾਂ ਦੀ ਸ਼ੇਰ ਨੇ ਛੱਡੇ ਨਹੀਂ।
ਨਹੀਂ ਰੋਜ਼ ਨਾ
ਆ ਤੇ ਦੇ ਲਿਓ ਖੀਰ ਚ ਹੱਥ, ਹੁਣ ਤੇਰੇ ਪੇਕਿਆਂ ਨੂੰ ਕਹਿ ਦੇ, ਫੋਨ ਕਰ ਦੇ।
ਗੱਲੀਂ ਬਾਤੀਂ ਜਦੋਂ ਤੇਲ ਲਾਉਂਦੀ।
ਪਾਣੀ ਤਾਂ ਪਾਣੀ ਆ, ਬੂਝਿਆਂ ਤੇ ਵੀ ਲੱਗਦੀ ਐ, ਬੂਝਿਆਂ ਦੇ ਪੱਤੇ ਔਖੇ ਬੁਰੇ ਲੱਗੀ ਜਾਂਦੇ ਇਹਨੂੰ।
ਆ ਹੁਣ ਲੱਗ
ਆ ਹੁਣ ਆਈ ਸੀ ਦੇ ਥੱਲੇ ਬੈਠੇ ਆ, ਦੇਖ ਲੈ ਗੱਲਾਂ ਕਰੀ ਜਾਂਦੇ, ਥੱਲੇ ਬੈਠੇ ਆ।
ਆਈ ਸੀ ਆ ਹੁਣ ਜਿਹੜੇ ਬੈਠੇ ਆ, ਠੰਡੀ ਹਵਾ।
ਅੱਗ ਪੈਂਦੀ ਐ ਚਾਰ ਚੁਫੇਰੇ, ਕੱਚੇ ਸੀ ਸਾਡੇ ਵੇਲੇ, ਵਧੀਆ ਸੀਗੀ।
ਕਹਿੰਦੀ ਤੇਰੇ ਗੰਜ ਪੈ ਗਿਆ। ਮੈਂ ਇਹਨੂੰ ਦੱਸਿਆ, ਪੁੱਤ ਮੈਂ ਤੌੜੇ ਧੋਏ ਆ ਪਾਣੀ ਦੇ, ਤਾਂ ਗੰਜ ਪੈ ਗਿਆ। ਇਹ ਤੇ ਫਿਰ ਕੋਲ ਦੀ ਲੰਘੀ ਗੱਲ।
ਇਹਨਾਂ ਨੇ ਪਾਈਪਾਂ ਛੱਡਣੀਆਂ, ਇਹ ਸੁੱਚ ਤੇ ਹੱਥ ਮਾਰਨਾ ਬਸ।
ਲੋਕ ਦਰਖਤ ਵੱਢੀ ਜਾਂਦੇ ਆ, ਦਰਖਤਾਂ ਨਾਲ ਮਾੜਾ ਮੋਟਾ ਮੀਂਹ ਕਣੀ ਪੈ ਜਾਂਦਾ ਸੀ, ਉਹ ਵੀ ਹਟ ਗਿਆ।
ਬਸ।
ਪਾਣੀ ਦਾ ਲੈਵਲ ਉੱਚਾ ਵਗ ਜਾਂਦਾ ਸੀਗਾ।
ਪਹਿਲਾਂ ਚੋਰੀਆਂ ਵੀ ਨਹੀਂ ਹੁੰਦੀਆਂ ਸੀ, 10 ਜਾਣੇ ਜਾ ਕੇ
ਐਦੂ ਬਾਅਦ
ਵਿੱਚ ਹਜੇ ਲੋਕ ਐਂ ਕਹਿੰਦੇ ਆ ਕਿ ਵਿੱਚ ਤਾਂ ਹੜ੍ਹ ਆਈ ਜਾਂਦੇ ਆ ਕਿ ਦਰਖਤਾਂ ਵੀ ਹੜ੍ਹ ਤਾਂ ਜਦੋਂ ਸਿਸਟਮ ਹੀ ਬਦਲ ਗਿਆ ਸਾਰਾ, ਵਿਗੜ ਗਿਆ ਸਾਰਾ, ਮਾਹੌਲ ਹੀ ਵਿਗੜ ਗਿਆ।
ਸਾਰਾ ਸਿਸਟਮ ਖਰਾਬ ਕਰ ਲਿਆ। ਇਹ ਕੁਦਰਤ ਨਾਲ ਖਿਲਵਾੜ ਜਿਹੜਾ ਕਰਦੇ ਆ ਨਾ, ਇਹ ਲੋਕ ਦੁੱਖ ਭੋਗਣਗੇ।
ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਸਾਡੀ ਟੀਮ ਦਾ ਛੋਟਾ ਜਿਹਾ ਮੈਸੇਜ ਇੱਕ, ਜਿਹੜਾ ਆਪਾਂ ਅੱਜ ਦੇ ਟਾਈਮ 'ਚ ਇਹ ਕਹਿ ਦਿੰਦੇ ਵੀ ਸਾਡੇ ਕਹਿਣ ਨਾਲ ਕਿਹੜਾ, ਸਾਡੇ ਕਰਨ ਨਾਲ ਕਿਹੜਾ ਪਾਣੀ ਘਟਦਾ ਹੈ। ਦੋਸਤੋ, ਬੂੰਦ ਬੂੰਦ ਨਾਲ ਦਰਿਆ ਭਰ ਜਾਂਦੇ ਆ ਤੇ ਬੂੰਦ ਬੂੰਦ ਨਾਲ ਵੀ ਖਾਲੀ ਹੋ ਜਾਂਦੇ ਆ। ਇਸ ਚੀਜ਼ ਨੂੰ ਜ਼ਰੂਰ ਗੌਰ ਕਰਿਓ ਤੇ ਜਿਹੜਾ ਫਾਲਤੂ ਪਾਣੀ ਆਪਾਂ ਖਰਾਬ ਕਰਦੇ ਆ ਨਾ, ਤਾਂ ਉਹਦੀ ਬਚਤ ਕਰੀਏ ਤਾਂ ਕਿ ਆਪਣੇ ਬੱਚਿਆਂ ਲਈ ਆਪਾਂ ਕੁਛ ਨਾ ਕੁਛ ਬਚਾ ਸਕੀਏ। ਜਿਹੜੇ ਹਿਸਾਬ ਨਾਲ ਆਪਾਂ ਪਾਣੀ ਦੀ ਬਰਬਾਦੀ ਕਰੀ ਜਾ ਰਹੇ ਆ ਨਾ, ਤੇ ਮੈਨੂੰ ਨਹੀਂ ਲੱਗਦਾ ਵੀ ਬੱਚਿਆਂ ਲਈ ਕੁਛ ਆਪਾਂ ਛੱਡ ਕੇ ਜਾਵਾਂਗੇ। ਜਿਹੜੇ ਭਰਾਵਾਂ ਨੇ ਵੀਡੀਓ ਦੇਖੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਸਾਡੀ ਹੌਸਲਾ ਅਫਜ਼ਾਈ ਲਈ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।